ਤੁਹਾਨੂੰ ਭੈੜੀਆਂ ਭੈੜੀਆਂ ਬਿਮਾਰੀਆਂ ਲੱਗ ਜਾਣਗੀਆਂ, ਤੁਹਾਨੂੰ ਸਾਹ ਆਉਣੇ ਔਖੇ ਹੋ ਜਾਣਗੇ, ਤੁਹਾਨੂੰ ਬੈਠਣਾ ਵੀ ਔਖਾ ਹੋ ਜਾਏਗਾ, ਇੱਥੋਂ ਤੱਕ ਕਿ ਤੁਹਾਡੇ ਕੋਲ ਟਾਇਲਟ ਵੀ ਨਹੀਂ ਬੈਠਿਆ ਜਾਣਾ ਹੈਗਾ। ਇੰਨਾ ਮੈਂਟਲੀ ਵੀ ਸਟਰੋਂਗ ਰਹੋਗੇ, ਦਿਲ ਤੋਂ ਵੀ ਸਟਰੋਂਗ ਰਹੋਗੇ ਤੇ ਫਿਜ਼ੀਕਲੀ ਤਾਂ ਤੁਸੀਂ ਆਲਰੇਡੀ ਸਟਰੋਂਗ ਹੋਵੋਗੇ ਹੀ ਹੋਵੋਗੇ। ਤੁਹਾਡਾ ਭਾਰ ਹੈਗਾ ਪਝੱਤਰ ਕਿਲੋ, ਪਰ ਤੁਹਾਨੂੰ ਪੰਦਰਾਂ ਕਿਲੋ ਘਟਾਉਣਾ ਪਵੇਗਾ। ਤੁਸੀਂ ਹੁਣੇ ਆਪਣੇ ਵਜ਼ਨ ਨੂੰ, ਆਪਣੇ weight ਨੂੰ, ਆਪਣੇ ਭਾਰ ਨੂੰ ਤੁਸੀਂ ਹੁਣੇ ਨੱਥ ਪਾ ਲਓਗੇ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroye fitness ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਕਿ ਤੁਹਾਨੂੰ ਨਾ ਤੁਹਾਡੇ ਹਾਈਟ ਦੇ ਮੁਤਾਬਿਕ ਤੁਹਾਨੂੰ ਬੋਡੀ weight ਦਾ ਤੁਹਾਡਾ ਪਤਾ ਹੋਣਾ ਚਾਹੀਦਾ ਵਾ। ਕਿਉਂਕਿ ਦੇਖੋ, ਜੇ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਜਾਂ ਤੁਸੀਂ ਘਟਾਉਣਾ ਸ਼ੁਰੂ ਕੀਤਾ ਵਾ, ਉਹ ਤੋਂ ਪਹਿਲਾਂ ਨਾ ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਜਿੰਨੀ ਤੁਹਾਡੀ ਹਾਈਟ ਆ, ਤੁਹਾਡੀ ਹਾਈਟ ਦੇ ਮੁਤਾਬਿਕ ਜਿਹੜਾ ਤੁਹਾਡਾ ਮਤਲਬ ਵੀ ਜਿਹੜਾ ਬੋਡੀ weight ਆ, ਤੁਹਾਡਾ ਭਾਰ ਆ, ਉਹ ਐਕਚੁਅਲੀ ਹੋਣਾ ਕੀ ਚਾਹੀਦਾ ਵਾ। ਮੰਨ ਕੇ ਚੱਲੋ ਕਿਸੇ ਦੀ ਹਾਈਟ ਹੈਗੀ ਹੈ ਪੰਜ ਫੁੱਟ, ਉਹਦਾ ਭਾਰ ਚਾਹੀਦਾ ਵਾ, ਉਹਨੂੰ ਭਾਰ ਚਾਹੀਦਾ ਵਾ ਇਹ ਪਚਵੰਜਾ ਕਿਲੋ ਜਾਂ ਸੱਠ ਕਿਲੋ, ਹਨਾ, ਤੇ ਤੁਹਾਡਾ ਭਾਰ ਹੈਗਾ ਵਾ ਪਝੱਤਰ ਕਿਲੋ। ਜੇ ਸੱਠ ਕਿਲੋ ਚਾਹੀਦਾ, ਤੁਹਾਡਾ ਭਾਰ ਹੈਗਾ ਪਝੱਤਰ ਕਿਲੋ, ਪਰ ਤੁਹਾਨੂੰ ਪੰਦਰਾਂ ਕਿਲੋ ਘਟਾਉਣਾ ਪਵੇਗਾ। ਦੇਖੋ, ਇਹ ਨਾ ਇੱਕ ਕੁਦਰਤੀ ਕੁਦਰਤੀ ਮਤਲਬ ਵੀ ਚੀਜ਼ ਬਣੀ ਹੋਈ ਆ, ਕੁਦਰਤ ਨੇ ਜਿਹੜੀ ਸਾਡੀ ਬੋਡੀ ਬਣਾਈ ਆ ਨਾ, ਇਹ ਬੋਡੀ ਕੁਦਰਤ ਨੇ ਇਸੇ ਤਰੀਕੇ ਨਾਲ ਬਣਾਈ ਹੋਈ ਆ ਵੀ ਜਿਹੜਾ ਤੁਹਾਡਾ ਮਤਲਬ ਵੀ ਹਾਈਟ ਆ ਨਾ, ਹਾਈਟ ਦੇ ਮੁਤਾਬਿਕ ਤੁਹਾਡਾ weight ਆ ਜਿਹੜਾ ਉਹ ਐਕਚੁਅਲੀ ਉਹ weight ਹੋਣਾ ਚਾਹੀਦਾ ਵਾ। ਜੇ ਤੁਹਾਡਾ ਐਕਚੁਅਲੀ ਉਹ ਬੋਡੀ weight ਤੁਹਾਡਾ ਹੈਗਾ ਵਾ ਤੁਹਾਡੀ ਹਾਈਟ ਦੇ ਅਕੋਰਡਿੰਗ, ਤਾਂ ਮੰਨ ਕੇ ਚੱਲੋ ਤੁਸੀਂ ਫਿੱਟ ਹੋ ਤੁਸੀਂ, ਹਨਾ, ਕਾਫੀ ਹੱਦ ਤੱਕ ਤੁਸੀਂ ਬਹੁਤ ਹੀ ਜ਼ਿਆਦਾ ਮੰਨ ਕੇ ਚੱਲੋ ਤੁਸੀਂ ਫਿੱਟ ਹੋ। ਅਗਰ ਤੁਹਾਡਾ ਬੋਡੀ weight ਘੱਟ ਵਾ ਤਾਂ ਮੰਨ ਕੇ ਚੱਲੋ ਤੁਸੀਂ ਫਿੱਟ ਨਹੀਂ ਹੈਗੇ। ਅਗਰ ਤੁਹਾਡਾ ਬੋਡੀ weight ਬਹੁਤ ਜ਼ਿਆਦਾ ਵਾ, ਹਨਾ, ਪੰਜ ਕਿਲੋ, ਦਸ ਕਿਲੋ, ਪੰਦਰਾਂ ਕਿਲੋ, ਪੰਜ ਕਿਲੋ, ਤਿੰਨ ਕਿਲੋ ਵੀ ਵੱਧ ਆ ਨਾ, ਤਾਂ ਵੀ ਤੁਸੀਂ ਮਤਲਬ ਵੀ ਫਿੱਟ ਨਹੀਂ ਹੈਗੇ। ਇੱਕ ਡੇਢ ਕਿਲੋ ਵੱਧ ਆ ਤਾਂ ਚੱਲ ਜਾਏਗਾ, ਹਨਾ, ਵੱਧ ਤੋਂ ਵੱਧ ਦੋ ਕਿਲੋ ਵੀ ਉੱਪਰ ਹੋਏਗਾ ਚੱਲ ਜਾਏਗਾ। ਬਟ ਤੁਸੀਂ ਪੰਜ ਕਿਲੋ ਤੋਂ ਅਗਰ ਤੁਸੀਂ ਵੱਧ ਹੋ, ਮੰਨ ਕੇ ਚੱਲੋ ਜਿਵੇਂ ਕਿ ਤੁਹਾਡੀ ਹਾਈਟ ਹੈਗੀ ਜਿਹੜੀ ਪੰਜ ਫੁੱਟ ਪੰਜ ਇੰਚ, ਤੁਹਾਡਾ ਜਿਹੜਾ ਬੋਡੀ weight ਉਹ ਕਿੰਨਾ ਹੋਣਾ ਚਾਹੀਦਾ? ਸੱਠ ਕਿਲੋ, ਪਰ ਤੁਹਾਡਾ ਬੋਡੀ weight ਹੈਗਾ ਸਤਾਹਠ ਕਿਲੋ, ਮਤਲਬ ਵੀ ਤੁਸੀਂ ਸੱਤ ਕਿਲੋ ਤੁਹਾਡਾ ਭਾਰ ਜ਼ਿਆਦਾ ਵਾ, ਤੁਹਾਨੂੰ ਘਟਾਉਣਾ ਚਾਹੀਦਾ ਵਾ। ਕਿਉਂਕਿ ਜਿਹੜਾ ਭਾਰ ਆ ਨਾ ਜਿਹੜਾ, ਜੇ ਤੁਸੀਂ ਆਪਣੀ ਕੱਦ ਦੇ ਹਿਸਾਬ ਨਾਲ ਆਪਣਾ ਭਾਰ ਨਹੀਂ ਸੈੱਟ ਰੱਖੋਗੇ ਤਾਂ ਕਾ ਜਿਹੜਾ ਭਾਰ ਆ ਤੁਹਾਡੇ ਨੇ ਨਾ ਵਧੀ ਜਾਣਾ, ਵਧੀ ਜਾਣਾ। ਜੇ ਅੱਜ ਸਤਾਹਠ ਕਿਲੋ ਆ ਨਾ, ਤਾਂ ਕੱਲ੍ਹ ਨੂੰ ਸੱਤਰ ਦਾ ਵੀ ਹੋ ਜਾਣਾ ਉਹਨੇ, ਪਝੱਤਰ ਦਾ ਵੀ ਹੋ ਜਾਣਾ। ਕੱਦ ਤੁਹਾਡਾ ਥੋੜ੍ਹੀ ਵਧਣਾ, ਕੱਦ ਤਾਂ ਤੁਹਾਡਾ ਉੱਥੇ ਹੀ ਰਹਿਣਾ ਵਾ, ਤੁਹਾਡਾ ਬੋਡੀ weight ਵਧੀ ਜਾਣਾ ਵਾ। ਉਹਦੇ ਨਾਲ ਕੀ ਆ, ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਨੁਕਸਾਨ ਹੋਏਗਾ ਉਹਦਾ, ਤੁਸੀਂ ਬਿਮਾਰੀਆਂ ਦੇ ਆਦੀ ਹੋ ਜਾਓਗੇ, ਤੁਸੀਂ ਤੁਸੀਂ ਬਿਮਾਰੀਆਂ ਦੇ ਸ਼ਿਕਾਰੀ ਹੋ ਜਾਓਗੇ ਤੁਸੀਂ, ਤੇ ਤੁਹਾਨੂੰ ਬਿਮਾਰੀਆਂ ਲੱਗਣਗੀਆਂ। ਸੋ ਇਸ ਕਰਕੇ ਪਹਿਲਾਂ ਹੀ, ਹੁਣੇ ਤੋਂ ਹੀ, ਅੱਜ ਤੋਂ ਹੀ ਅਗਰ ਤੁਸੀਂ ਮੇਰੀ ਵੀਡੀਓ ਦੇਖਦੇ ਪਏ ਤਾਂ ਅੱਜ ਤੋਂ ਹੀ ਆਪਣਾ ਬੋਡੀ weight check ਕਰੋ। ਪਹਿਲਾਂ ਆਪਣਾ ਕੱਦ ਚੈੱਕ ਕਰੋ, ਹਾਈਟ ਚੈੱਕ ਕਰੋ ਵੀ ਤੁਹਾਡਾ ਕਿੰਨੀ ਹਾਈਟ ਆ ਤੇ ਉਹਦੇ ਅਕੋਰਡਿੰਗ ਤੁਹਾਡਾ ਜਿਹੜਾ ਬੋਡੀ weight ਆ ਉਹ ਕਿੰਨਾ ਹੋਣਾ ਚਾਹੀਦਾ ਵਾ। ਕਿੰਨੀ ਹਾਈਟ ਦੇ ਮੁਤਾਬਿਕ ਤੁਹਾਡਾ ਕਿੰਨਾ weight ਹੋਣਾ ਚਾਹੀਦਾ, ਚਾਹੇ ਉਹ ਫੀਮੇਲ ਆ ਜਾਂ ਫਿਰ ਉਹ ਮੇਲ ਆ। ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਪਰਲੀ ਦੱਸਾਂਗਾ, ਚਾਹੇ ਫੀਮੇਲ ਆ ਉਹਦੀ ਹਾਈਟ ਕਿੰਨੀ ਆ ਤਾਂ ਉਹਨੂੰ ਮਤਲਬ ਵੀ ਕਿੰਨਾ ਬੋਡੀ weight ਉਹਦਾ ਹੋਣਾ ਚਾਹੀਦਾ, ਜਿਹੜਾ ਮੇਲ ਆ ਉਹਦੀ ਮਤਲਬ ਵੀ ਹਾਈਟ ਦੇ ਮੁਤਾਬਿਕ ਉਹਦਾ ਕਿੰਨਾ ਬੋਡੀ weight ਹੋਣਾ ਚਾਹੀਦਾ ਜੀ। ਆਓ ਜੀ, ਮੈਂ ਤੁਹਾਨੂੰ ਨਾ ਸਕਰੀਨ ਤੇ ਲੈ ਕੇ ਜਾਂਦਾ ਵਾਂ, ਤੁਹਾਨੂੰ ਉੱਤੇ ਦਿਖਾਉਣਾ ਕੱਲਾ ਕੱਲਾ ਮਤਲਬ ਵੀ ਕਿਹਦੀ ਹਾਈਟ ਦੇ ਮੁਤਾਬਿਕ ਤੁਹਾਨੂੰ ਕਿੰਨਾ ਬੋਡੀ weight ਚਾਹੀਦਾ। ਤੁਸੀਂ ਆਪ ਅੰਦਾਜ਼ਾ ਲਗਾ ਲਿਓ ਵੀ ਤੁਹਾਡਾ ਬੋਡੀ weight ਕਿੰਨਾ ਵਾ ਜੀ। ਸਭ ਤੋਂ ਪਹਿਲਾਂ ਦੇਖੋ ਜੀ, ਜਿਹਦਾ ਕੱਦ ਹੈਗਾ ਚਾਰ ਫੁੱਟ ਛੇ ਇੰਚ, ਹਨਾ, ਸੈਂਟੀਮੀਟਰ ਦੇ ਵਿੱਚ ਇੱਕ ਸੌ ਸੈਂਤੀ ਬਣਦਾ ਵਾ, ਤੇ ਜਿਹੜਾ ਬੰਦਾ ਵਾ ਉਹਦਾ ਭਾਰ ਹੋਣਾ ਚਾਹੀਦਾ ਅਠੱਤੀ ਤੋਂ ਲੈ ਕੇ ਬਿਆਲੀ ਕਿਲੋ। ਵੂਮੈਨ ਫੀਮੇਲ ਦਾ ਹੋਣਾ ਚਾਹੀਦਾ ਛੱਤੀ ਤੋਂ ਲੈ ਕੇ ਚਾਲੀ ਕਿਲੋ।
ਤੇ ਅਗਲੀ ਜਿਹੜੀ ਕੈਟਾਗਰੀ ਹੈਗੀ ਚਾਰ ਫੁੱਟ ਸੱਤ ਇੰਚ, ਉਹ ਸੈਂਟੀਮੀਟਰ ਬਣਦੀ ਹੈ ਇੱਕ ਸੌ ਚਾਲੀ ਜੀ। ਤੇ ਬੰਦੇ ਦਾ ਭਾਰ ਹੋਣਾ ਚਾਹੀਦਾ, ਮੇਲ ਦਾ ਭਾਰ ਹੋਣਾ ਚਾਹੀਦਾ ਚਾਲੀ ਤੋਂ ਚੁਤਾਲੀ ਕਿਲੋ ਦੇ ਵਿੱਚ ਵਿੱਚ ਹੋਣਾ ਚਾਹੀਦਾ, ਚਾਲੀ ਤੋਂ ਘੱਟ ਨਹੀਂ ਹੋਣਾ ਚਾਹੀਦਾ, ਚੁਤਾਲੀ ਤੋਂ ਵੱਧ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਵੂਮੈਨ ਆ, ਫੀਮੇਲ ਆ, ਉਹਦਾ ਅਠੱਤੀ ਤੋਂ ਬਿਆਲੀ ਵਿੱਚ ਹੋਣਾ ਚਾਹੀਦਾ ਜੀ। ਇਸੇ ਤਰ੍ਹਾਂ ਚਾਰ ਪੁਆਇੰਟ ਅੱਠ, ਜਿਹਦਾ ਚਾਰ ਫੁੱਟ ਅੱਠ ਇੰਚ ਕੱਦ ਆ ਜੀ, ਉਹ ਇੱਕ ਸੌ ਬਿਆਲੀ ਸੈਂਟੀਮੀਟਰ ਬਣਦੀ ਹੈ ਉਹਦੀ ਹਾਈਟ। ਉਹਨੂੰ ਚਾਹੀਦਾ ਮੇਲ ਆ ਜਿਹੜਾ ਬੰਦਾ, ਉਹਨੂੰ ਚਾਹੀਦਾ ਬਿਆਲੀ ਤੋਂ ਛਿਆਲੀ, ਤੇ ਜਿਹੜੀ ਫੀਮੇਲ ਆ ਚਾਲੀ ਤੋਂ ਚੁਤਾਲੀ ਚਾਹੀਦਾ ਜੀ। ਚਾਰ ਫੁੱਟ ਨੌ ਇੰਚ ਵਾਲੇ ਨੂੰ ਚਾਹੀਦਾ ਜੀ ਮੇਲ ਨੂੰ ਚੁਤਾਲੀ ਤੋਂ ਲੈ ਕੇ ਅਠਤਾਲੀ ਕਿਲੋ, ਜਿਹੜੀ ਫੀਮੇਲ ਆ ਉਹਦਾ ਬਿਆਲੀ ਤੋਂ ਛਿਆਲੀ ਹੋਣਾ ਚਾਹੀਦਾ ਜੀ। ਚਾਰ ਫੁੱਟ ਦਸ ਇੰਚ ਵਾਲੇ ਦਾ ਹੈਗਾ ਜੀ ਇੱਕ ਸੌ ਸੰਤਾਲੀ ਸੈਂਟੀਮੀਟਰ, ਛਿਆਲੀ ਤੋਂ ਪੰਜਾਹ ਕਿਲੋ ਭਾਰ ਉਹਦਾ ਬੰਦੇ ਦਾ ਹੋਣਾ ਚਾਹੀਦਾ, ਫੀਮੇਲ ਦਾ ਚੁਤਾਲੀ ਤੋਂ ਲੈ ਕੇ ਅਠਤਾਲੀ ਦੇ ਵਿੱਚ ਵਿੱਚ ਹੋਣਾ ਚਾਹੀਦਾ ਜੀ। ਚਾਰ ਫੁੱਟ ਗਿਆਰਾਂ ਇੰਚ ਵਾਲੇ ਦਾ ਹੈਗਾ ਜੀ ਅਠਤਾਲੀ ਕਿਲੋ ਤੋਂ ਲੈ ਕੇ ਬਵੰਜਾ ਕਿਲੋ ਦੇ ਵਿੱਚ ਵਿੱਚ ਜਿਹੜਾ ਮੇਲ ਆ ਜਿਹੜਾ ਉਹਦਾ ਹੋਣਾ ਚਾਹੀਦਾ ਜੀ। ਜਿਹੜਾ ਛਿਆਲੀ ਤੋਂ ਪੰਜਾਹ ਵਾ ਉਹ ਫੀਮੇਲ ਦਾ ਵਜਨ ਹੋਣਾ ਜ਼ਰੂਰੀ ਹੈ ਜੀ। ਜਿਹਦੀ ਹਾਈਟ ਪੰਜ ਫੁੱਟ ਆ ਜੀ, ਪੂਰੀ ਪੰਜ ਫੁੱਟ ਹਾਈਟ ਆ ਜੀ, ਇਹ ਇੱਕ ਸੌ ਬਵੰਜਾ ਸੈਂਟੀਮੀਟਰ ਬਣਦੀ ਆ। ਮੇਲ ਦਾ weight ਹੋਣਾ ਚਾਹੀਦਾ ਵਾ ਪੰਜਾਹ ਤੋਂ ਲੈ ਕੇ ਚੁਰੰਜਾ ਕਿਲੋ ਅਤੇ ਜਿਹੜੀ ਫੀਮੇਲ ਆ ਉਹਦਾ ਅਠਤਾਲੀ ਤੋਂ ਬਵੰਜਾ ਕਿਲੋ। ਪੰਜ ਫੁੱਟ ਇੱਕ ਇੰਚ ਵਾਲੇ ਦਾ ਕੱਦ ਵਾਲੇ ਦਾ ਹੋਣਾ ਚਾਹੀਦਾ ਭਾਰ ਬੰਦੇ ਦਾ ਹੋਣਾ ਚਾਹੀਦਾ ਛਪੰਜਾ ਕਿਲੋ ਜੀ, ਤੇ ਜਿਹੜੀ ਫੀਮੇਲ ਆ ਜੀ ਉਹਦਾ ਹੋਣਾ ਚਾਹੀਦਾ ਚੁਰੰਜਾ ਕਿਲੋ। ਪੰਜ ਫੁੱਟ ਦੋ ਇੰਚ ਵਾਲੇ ਕੱਦ ਦਾ ਚਾਹੀਦਾ ਜੀ ਅਠਵੰਜਾ ਕਿਲੋ ਬੰਦੇ ਦਾ, ਤੇ ਫੀਮੇਲ ਦਾ ਚਾਹੀਦਾ ਪਚਵੰਜਾ ਕਿਲੋ ਜੀ। ਪੰਜ ਫੁੱਟ ਤਿੰਨ ਇੰਚ ਵਾਲੇ ਕੱਦ ਦਾ ਚਾਹੀਦਾ weight ਆਪਾਂ ਨੂੰ ਸੱਠ ਕਿਲੋ, ਜਿਹੜਾ ਮੇਲ ਆ ਉਹਦਾ ਸੱਠ ਕਿਲੋ, ਜਿਹੜੀ ਮਤਲਬ ਲੇਡੀਜ਼ ਆ ਉਹਦਾ ਚਾਹੀਦਾ ਆਪਾਂ ਨੂੰ ਸਤਵੰਜਾ ਕਿਲੋ। ਪੰਜ ਫੁੱਟ ਚਾਰ ਇੰਚ ਵਾਲੇ ਦਾ ਚਾਹੀਦਾ ਜੀ ਆਪਾਂ ਨੂੰ ਇਕਾਹਠ ਕਿਲੋ, ਜਿਹੜੀ ਫੀਮੇਲ ਆ ਉਹਦਾ ਉਣਾਹਠ ਕਿਲੋ ਚਾਹੀਦਾ ਜੀ। ਪੰਜ ਫੁੱਟ ਛੇ ਇੰਚ ਵਾਲੇ ਦਾ ਚਾਹੀਦਾ ਜੀ ਆਪਾਂ ਨੂੰ ਇਕਾਹਠ ਕਿਲੋ ਤੋਂ ਲੈ ਕੇ ਪੈਂਹਠ ਕਿਲੋ ਦੇ ਵਿੱਚ ਵਿੱਚ ਹੋਣਾ ਚਾਹੀਦਾ ਜੀ। ਫੀਮੇਲ ਦਾ ਚਾਹੀਦਾ ਆਪਾਂ ਨੂੰ ਅਠਵੰਜਾ ਤੋਂ ਲੈ ਕੇ ਬਾਹਠ ਕਿਲੋ ਦੇ ਵਿੱਚ ਵਿੱਚ ਜੀ। ਪੰਜ ਫੁੱਟ ਅੱਠ ਇੰਚ ਵਾਲੇ ਦਾ ਆਪਾਂ ਨੂੰ ਚਾਹੀਦਾ ਜੀ ਉਣਹੱਤਰ ਕਿਲੋ ਤੋਂ ਥੱਲੇ ਥੱਲੇ ਜੀ, ਤੇ ਜਿਹੜੀ ਫੀਮੇਲ ਆ ਉਹਦਾ ਬਾਹਠ ਤੋਂ ਛਿਆਹਠ ਦੇ ਵਿੱਚ ਵਿੱਚ ਚਾਹੀਦਾ ਜੀ। ਪੰਜ ਫੁੱਟ ਦਸ ਇੰਚ ਜੀ ਹੈ ਨਾ, ਉਹਦਾ ਚਾਹੀਦਾ ਤਿਹੱਤਰ ਕਿਲੋ ਮੇਲ ਦਾ ਤੇ ਸੱਤਰ ਕਿਲੋ ਆਪਾਂ ਨੂੰ ਚਾਹੀਦਾ ਫੀਮੇਲ ਦਾ। ਪੰਜ ਫੁੱਟ ਗਿਆਰਾਂ ਇੰਚ ਬੰਦੇ ਦਾ ਚਾਹੀਦਾ ਜੀ ਆਪਾਂ ਨੂੰ ਪਚੱਤਰ ਕਿਲੋ ਤੋਂ ਥੱਲੇ ਥੱਲੇ, ਤੇ ਜਿਹੜੀ ਫੀਮੇਲ ਆ ਉਹਦਾ ਬਹੱਤਰ ਤੋਂ ਜੀ ਅਠਾਹਠ ਤੋਂ ਬਹੱਤਰ ਕਿਲੋ ਦੇ ਵਿੱਚ। ਛੇ ਫੁੱਟ ਵਾਲੇ ਦਾ ਆਪਾਂ ਨੂੰ ਚਾਹੀਦਾ ਜੀ ਤਿਹੱਤਰ ਤੋਂ ਸਤੱਤਰ ਦੇ ਵਿੱਚ ਵਿੱਚ, ਜਿਹੜੀ ਫੀਮੇਲ ਆ ਸੱਤਰ ਤੋਂ ਚੁਹੱਤਰ। ਛੇ ਫੁੱਟ ਇੱਕ ਇੰਚ ਵਾਲੇ ਕੱਦ ਵਾਲੇ ਦਾ ਚਾਹੀਦਾ ਜੀ ਆਪਾਂ ਨੂੰ ਪਚੱਤਰ ਤੋਂ ਉਣਾਸੀ ਕਿਲੋ ਜੀ, ਤੇ ਜਿਹੜੀ ਫੀਮੇਲ ਆ ਉਹਦਾ ਬਹੱਤਰ ਤੋਂ ਛਿਹੱਤਰ ਕਿਲੋ ਜੀ। ਛੇ ਫੁੱਟ ਦੋ ਇੰਚ ਸਤੱਤਰ ਤੋਂ ਲੈ ਕੇ ਇਕਿਆਸੀ ਕਿਲੋ ਜਿਹੜਾ ਮੇਲ ਆ ਉਹਦਾ ਚਾਹੀਦਾ ਜੀ, ਚੁਹੱਤਰ ਤੋਂ ਅਠੱਤਰ ਕਿਲੋ ਆਪਾਂ ਨੂੰ ਚਾਹੀਦਾ ਫੀਮੇਲ ਦਾ ਜੀ। ਛੇ ਫੁੱਟ ਤਿੰਨ ਇੰਚ ਅੱਸੀ ਤੋਂ ਲੈ ਕੇ ਚੁਰਾਸੀ ਦੇ ਵਿੱਚ ਵਿੱਚ ਜਿਹੜਾ ਬੋਡੀ weight ਆ ਜੀ ਉਹ ਬੰਦੇ ਦਾ ਚਾਹੀਦਾ ਵਾ, ਸੱਤਰ ਤੋਂ ਅੱਸੀ ਦੇ ਵਿੱਚ ਵਿੱਚ ਬੋਡੀ weight ਆ ਜਿਹੜਾ ਉਹ ਫੀਮੇਲ ਦਾ ਚਾਹੀਦਾ ਜੀ। ਸੋ ਜਿਹੜਾ ਆਹ ਚਾਰਟ ਦੇ ਮੁਤਾਬਿਕ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਨਾ ਆਹ ਚਾਰਟ ਦਾ ਸਕਰੀਨਸ਼ਾਟ ਵੀ ਲੈ ਕੇ ਤੁਸੀਂ ਰੱਖ ਸਕਦੇ ਹੋ। ਇਹ ਚਾਰਟ ਦੇ ਮੁਤਾਬਿਕ ਜਿੰਨੀ ਤੁਹਾਡੀ ਹਾਈਟ ਆ ਜੀ, ਤੁਸੀਂ ਮੇਲ ਤੇ ਫੀਮੇਲ ਦੋਨੇ ਜਣੇ ਤੁਸੀਂ ਆਪਣਾ ਬੋਡੀ weight ਤੁਸੀਂ ਚੈੱਕ ਕਰ ਸਕਦੇ ਹੋ।
ਇਹ ਜਿਹੜਾ ਤੁਹਾਡਾ ਬੋਡੀ weight ਆ ਜੀ, ਇਹ ਅਕੋਰਡਿੰਗ ਫੋਰ ਜੇ ਆਪਾਂ ਕਹਿ ਦਈਏ ਕੁਦਰਤ ਦੇ ਹਿਸਾਬ ਨਾਲ, ਕੁਦਰਤ ਦੇ ਹਿਸਾਬ ਨਾਲ ਜਿਹੜੀ ਕੁਦਰਤ ਨੇ ਤੁਹਾਡੀ ਬੋਡੀ ਬਣਾਈ ਆ, ਢਾਂਚਾ ਤੁਹਾਡਾ ਤਿਆਰ ਕੀਤਾ ਵਾ, ਉਹਦੇ ਅਕੋਰਡਿੰਗ ਤੁਹਾਡਾ ਜਿਹੜਾ ਬੋਡੀ weight ਆ, ਜਿਹੜਾ ਸਹੀ ਬੋਡੀ weight ਆ, ਇਹ ਤੁਹਾਡਾ ਇੰਨਾ ਹੋਣਾ ਚਾਹੀਦਾ ਵਾ ਜੀ। ਹੁਣ ਤੁਸੀਂ ਦੇਖ ਲਓ ਜੀ, ਜੇ ਤੁਹਾਡਾ ਬੋਡੀ weight ਮੇਰੇ ਚਾਰਟ ਦੇ ਦੱਸੇ ਹੋਏ ਮੁਤਾਬਿਕ ਵੱਧ ਵਾ ਤਾਂ ਤੁਸੀਂ ਘਟਾਉਣਾ ਸ਼ੁਰੂ ਕਰ ਦਿਓ, ਅਗਰ ਤੁਹਾਡਾ ਬੋਡੀ weight ਘੱਟ ਆ ਤਾਂ ਉਹਨੂੰ ਵਧਾਉਣਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਜੇ ਤੁਹਾਡਾ ਬੋਡੀ weight ਮੰਨ ਕੇ ਚੱਲੋ ਸੱਠ ਕਿਲੋ ਤੁਹਾਨੂੰ ਚਾਹੀਦਾ, ਤੁਹਾਡਾ ਤਰੇਹਠ ਚੌਂਹਠ ਹੈਗਾ ਤਾਂ ਚੱਲ ਜੂਗਾ, ਕੋਈ ਦਿੱਕਤ ਨਹੀਂ, ਦੋ ਤਿੰਨ ਕਿਲੋ ਦਾ ਕੋਈ ਦਿੱਕਤ ਨਹੀਂ ਹੈਗੀ। ਅਗਰ ਤੁਹਾਡਾ ਬੋਡੀ weight ਤੁਹਾਨੂੰ ਚਾਹੀਦਾ ਸੱਠ ਆ ਤੇ ਤੁਹਾਡਾ ਬੋਡੀ weight ਇਕਹੱਤਰ ਕਿਲੋ ਆ, ਪਚੱਤਰ ਕਿਲੋ ਆ, ਤਾਂ ਫਿਰ ਮਤਲਬ ਤੁਸੀਂ ਮੰਨ ਕੇ ਚੱਲੋ ਤੁਹਾਡਾ ਬੋਡੀ weight ਆ ਜਿਹੜਾ ਬਹੁਤ ਜ਼ਿਆਦਾ ਵਾ, ਤੁਹਾਨੂੰ ਬੋਡੀ weight ਘਟਾਉਣ ਦੀ ਲੋੜ ਆ। ਸੋ ਅੱਜ ਹੀ ਤੁਸੀਂ ਆਪਣੀ FITNESS ਵੱਲ ਧਿਆਨ ਦਿਓ ਜੀ। ਅਗਰ ਤੁਸੀਂ ਆਪਣੀ FITNESS ਵੱਲ ਤੁਸੀਂ ਧਿਆਨ ਦਿਓਗੇ, ਤੁਸੀਂ ਬਹੁਤ ਚੰਗੇ ਰਹਿ ਜਾਓਗੇ। ਸੋ ਨਹੀਂ ਤਾਂ ਤੁਸੀਂ ਨਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਓਗੇ, ਤੁਸੀਂ ਤੁਹਾਨੂੰ ਭੈੜੀਆਂ ਭੈੜੀਆਂ ਬਿਮਾਰੀਆਂ ਲੱਗ ਜਾਣਗੀਆਂ, ਤੁਹਾਨੂੰ ਸਾਹ ਆਉਣੇ ਔਖੇ ਹੋ ਜਾਣਗੇ, ਤੁਹਾਨੂੰ ਬੈਠਣਾ ਵੀ ਔਖਾ ਹੋ ਜਾਏਗਾ, ਇੱਥੋਂ ਤੱਕ ਕਿ ਤੁਹਾਡੇ ਕੋਲ ਟੋਇਲਟ ਵੀ ਨਹੀਂ ਬੈਠਿਆ ਜਾਣਾ ਹੈਗਾ, ਇੰਨਾ ਔਖਾ ਹੋ ਜਾਣਾ। ਜੇ ਤੁਸੀਂ ਹੁਣੇ ਆਪਣੇ ਵਜ਼ਨ ਨੂੰ, ਆਪਣੇ weight ਨੂੰ, ਆਪਣੇ ਭਾਰ ਨੂੰ ਤੁਸੀਂ ਹੁਣੇ ਨੱਥ ਪਾ ਲਓਗੇ ਨਾ, ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਡਾ ਬਹੁਤ ਵਧੀਆ ਹੋਊਗਾ ਤੇ ਬਹੁਤ ਵਧੀਆ ਲੰਘੂਗਾ, ਤੁਸੀਂ ਜ਼ਿੰਦਗੀ 'ਚ ਹਮੇਸ਼ਾ ਫਿੱਟ ਰਹੋਗੇ। ਦੇਖੋ, ਜੇ ਤੁਸੀਂ ਅੱਜ ਹੀ ਫਿਜ਼ੀਕਲੀ ਤੁਸੀਂ ਐਕਟੀਵਿਟੀ ਸ਼ੁਰੂ ਕਰਦੇ ਹੋ ਨਾ, ਤੁਸੀਂ ਇਹ ਨਾ ਦੇਖੋ ਵੀ ਅਸੀਂ ਇਕੱਲੇ ਸਾਡਾ ਸਰੀਰ ਹੀ ਫਿੱਟ ਰਹੂਗਾ, ਸਰੀਰ ਦੇ ਨਾਲ ਨਾਲ ਤੁਸੀਂ ਮੈਂਟਲੀ ਵੀ ਸਟਰੋਂਗ ਰਹੋਗੇ, ਮੈਂਟਲੀ ਵੀ ਸਟਰੋਂਗ ਰਹੋਗੇ, ਦਿਲ ਤੋਂ ਵੀ ਸਟਰੋਂਗ ਰਹੋਗੇ ਤੇ ਫਿਜ਼ੀਕਲੀ ਤਾਂ ਤੁਸੀਂ ਆਲਰੇਡੀ ਸਟਰੋਂਗ ਹੋਵੋਗੇ ਹੀ ਹੋਵੋਗੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ, ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਪਹਿਲਾਂ ਤੁਸੀਂ ਮੇਰੇ ਚਾਰਟ ਨੂੰ ਦੇਖ ਲਓ, ਚਾਰਟ ਦੇ ਮੁਤਾਬਿਕ ਤੁਸੀਂ ਆਪਣਾ ਬੋਡੀ weight ਤੁਸੀਂ ਘਟਾਉਣਾ ਸ਼ੁਰੂ ਕਰ ਦਿਓ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਜਿਹੜਾ ਹੈਗਾ ਵਾ ਜੀ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੇਰੀ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਅਗਰ ਤੁਸੀਂ ਕੋਈ ਵੀ ਮੇਰਾ ਭੈਣ ਭਰਾ ਮੇਰੀ ਵੀਡੀਓ ਦੇਖਦਾ ਵਾ, ਅਗਰ ਤੁਸੀਂ ਕੋਈ ਆਨਲਾਈਨ ਟ੍ਰੇਨਿੰਗ ਲੈਣਾ ਚਾਹੁੰਦੇ ਮੇਰੇ ਕੋਲੋਂ, ਹਨਾ, ਵੀ ਤੁਹਾਨੂੰ ਭਾਰ ਘਟਾਉਣ ਵਾਸਤੇ ਤੁਹਾਨੂੰ ਕੀ ਚਾਹੀਦਾ, ਕੀ ਤੁਹਾਨੂੰ ਡਾਈਟ ਪਲਾਨ ਤੁਹਾਡਾ ਹੋਣਾ ਚਾਹੀਦਾ, ਕੀ ਤੁਸੀਂ ਵਰਕਆਊਟ ਕਰਨਾ ਵਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ। ਤੁਸੀਂ ਜੋ ਵੀ ਮਤਲਬ ਤੁਹਾਡੀ ਆਨਲਾਈਨ ਤੁਸੀਂ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਨਲਾਈਨ ਟ੍ਰੇਨਿੰਗ ਮੇਰੇ ਕੋਲੋਂ ਲੈ ਸਕਦੇ ਹੋ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।